ਕਣਕ ਨੂੰ ਸਪਰੇਅ ਹੋਣ ਡਈ ਆ ਮਿੱਤਰੋ। ਓ ਬੱਲੇ ਅਮਰੀਕਿਆ ਤੇਰੇ, ਮੈਨੂੰ ਨਾ ਨਵ੍ਹਾ ਦੀਂ। ਕੀ ਹੋ ਗਿਆ ਵਿਣੇ? ਇਹ ਆ। ਠੀਕ ਹੈ। ਤੇ ਟੋਟਾ ਕੱਢਤਾ ਵਿੱਚੋਂ। ਥੋੜ੍ਹੀ ਢਿੱਲ ਦਿਓ।
ਕੰਮ ਤਾਂ ਅਮਰੀਕਾ ਖਿੱਚ ਪੈਂਦੀ ਆ, ਖਿੱਚ ਪੈਂਦੀ ਆ ਹਨਾ ਪਾਈਪ ਦੀ। ਪਾਣੀ ਕਿੰਨਾ ਕੁ ਹੋ ਜੂਗਾ? ਹੈਂ? ਅੱਛਾ, ਇਹ ਵਿੱਚ ਕਿਉਂ ਸੁੱਟੀ ਛੱਡੀ ਆ ਕਿ ਬੰਦਾ ਘੱਟ ਹੈ?
ਇੰਨੀ ਹੋਰ ਹੁਣ ਇੱਕ ਪਿੱਛੇ ਕਰਨੀ ਹੈ। ਉਹ ਵੀ ਮੂਵੀ ਬਣਾ ਲਾ।
ਬਣ ਗਈ ਫਿਰ।
ਇਹ ਦਵਾਈ ਘੋਲਣ ਵਾਸਤੇ ਆ।
ਅੱਛਾ, ਇਹਦੇ ਨਾਲ ਦਵਾਈ ਜੰਮਦੀ ਨਹੀਂ ਥੱਲੇ।
ਯਾਰ ਐਵੇਂ।
ਹਾਂ। ਮਿੱਤਰੋ, ਅਸੀਂ ਚਾਰ ਭਰਾ, ਇੱਕ ਆ ਫਿਰਦਾ, ਸਾਰਿਆਂ ਨਾਲੋਂ ਵੱਡਾ ਆ ਰਿਹਾ, ਉਦੂੰ ਛੋਟਾ ਮੈਂ ਆ, ਉਦੂੰ ਛੋਟਾ ਉਹ ਆ ਤੇ ਉਦੂੰ ਛੋਟਾ ਆ ਗਿਆ। ਬਸ ਸਲੋ ਰੱਖ, ਸਲੋ।
ਮਾਰਤੀ ਸਾਰੇ?
ਹਾਂਜੀ।
ਕੰਨ ਖੋਲ ਕੇ ਤੇ ਇਹਨੂੰ ਨਵ੍ਹਾ ਵੀ ਦੇ ਯਾਰ, ਮੈਂ ਤਾਂ ਆਣਾ।
ਦੋਨ।
ਹੈਂ, ਪੈਪ ਮਾਰ ਦਈਏ ਮਾੜਾ ਪ੍ਰੈਸ਼ਰ ਨਾਲ।
ਮੈਂ ਲਾਜ ਘੜ ਉਹ ਲੈ ਗਿਆ। ਆ ਤਾਂ ਹੋਰ ਪੱਕਾ।
ਨਹੀਂ ਨਹੀਂ, ਅਮਰੀਕਾ ਜੁਗਾੜ ਲਾਉਂਦਾ ਬਾਈ। ਇਹਦੇ ਜੁਗਾੜ ਲੱਗੇ ਤੁਰੇ ਫਿਰਦੇ ਆ ਆਪਾਂ।
ਖਾਣ ਨੂੰ ਕੀ ਲੈਂਦਾ ਭਲਵਾਨ?
ਕਿਹਨੂੰ ਲਿਆਇਆ ਖਾਣ ਨੂੰ ਤੁਹਾਡੇ ਮੈਂ?
ਤਿੰਨ ਚਾਰ ਤਾਂ ਹੋਣੇ ਸੀ। ਬਾਬੇ ਆਪਾਂ ਤਾਂ ਹਰ ਹੁਣ ਮੋਲੇ ਚੱਲ ਗਏ ਨਾ, ਬਾਗ ਦੀ ਰਾਖੀ ਰੂਖੀ ਰੱਖ ਲਿਆ ਕਰਾਂਗੇ ਨਾਲ ਨੇਰੀ।
ਬਾਗ ਆਪਾਂ ਆਪਦੇ ਲਾਉਣੇ ਆ, ਸਾਰੇ ਬੂਟੇ ਲਾਉਣੇ ਆ ਥੋੜੇ ਥੋੜੇ ਕਰਕੇ। ਕੁਛ ਤਾਂ ਲੱਗੇ ਆ ਆਪਣੇ ਕੋਲ, ਲਾ ਦਿਆਂਗੇ। ਹਾਂ, ਇਹ ਤਾਂ ਰੇਹ ਰੂਹ ਪਾਈ ਲੱਗਦੀ ਐ। ਹੈਂ? ਉਹ ਕੁਰਸੀ ਤੇ ਬੈਠਾ ਹਾਂ, ਖੜਾ ਹੋ। ਹੈਂ? ਖੜਾ, ਧੁੱਪ ਸੇਕਣ ਡਿਆ, ਚੱਕ ਡੰਬਲ ਬੱਲੀ। ਭਲਵਾਨ ਜੀ।
ਹਾਂ, ਪੈਣਾ ਨਹੀਂ।
ਖੜੇ ਹੋਵੋ। ਚਲੋ ਉੱਠੋ ਬਈ।
ਮੈਂ ਸੇਕਦਾ ਸੀ ਧੁੱਪ।
ਧੁੱਪ ਸੇਕਦਾ ਸੀ ਤੇ ਅਸੀਂ ਧੁੱਪੇ ਲਾ ਲਾ। ਖੜਾ ਹੋ, ਕੁਰਸੀ ਮੈਨੂੰ ਛੱਡ ਦੇ ਤੇ ਲਾ ਡੰਬਲ। ਪਸੀਨਾ ਆਉਣਾ ਚਾਹੀਦਾ ਤੈਨੂੰ, ਫੇਰ ਜਾਨ ਛੱਡੂੰ ਤੇਰੀ। ਠੀਕ। ਬੜਾ ਸਿਆਣਾ ਬੱਚਾ ਯਾਰ ਇਹ, ਸਾਰੇ ਬੱਚਿਆਂ ਨਾਲੋਂ ਸਿਆਣਾ ਬੱਚਾ ਹੈ ਸਾਡਾ।
ਹਾਂ, ਬੱਚਾ ਹੀ ਹੈ।
ਹਾਂ, ਭਾਵੇਂ ਦਾੜ੍ਹੀ ਵਾਲਾ ਹੋ ਗਿਆ ਇਹ, ਮਾੜੀ ਮਾੜੀ ਦਾੜ੍ਹੀ ਵੀ ਆ ਗਈ ਇਹਦੇ ਹੁਣ। ਚਲੋ।
ਮੈਂ ਪਾਪਾ ਹੈ।
ਚੱਲ ਯਾਰ, ਪਾਪਾ ਹੈਗਾ ਤੇਰਾ, ਬਸ ਠੀਕ ਹੈ, ਚੱਲ ਲਾਓ।
ਤੇ ਬਾਲਟੀ।
ਪਾਪਾ, ਕਿਤੇ ਤਾਂ ਕਹਿ ਦੇਣਾ ਮੈਂ ਚਾਚਾ ਹਾਂ ਤੇਰਾ, ਕਿਤੇ ਕਹਿ ਦੇਣਾ ਤੂੰ ਭਤੀਜਾ ਮੇਰਾ। ਚੱਲ।
ਮੈਂ ਹੀ ਆ ਚਾਚਾ।
ਚੱਲ ਤੂੰ ਚਾਚਾ ਹੈ, ਲਾ ਫਿਰ। ਚਾਚਾ ਹੀ ਲਾਓ।
ਹਾਂ, ਪੁੱਤੀ ਸੇ ਨਾ।
ਲਾ ਲਾ।
ਸ਼ਾਬਾਸ਼। ਵਨ। ਸਾਵਧਾਨ ਹੋ ਪਹਿਲਾਂ, ਸਾਵਧਾਨ।
ਹਾਂ, ਸਹੀ ਹੈ।
ਸਾਵਧਾਨ ਹੋ ਯਾਰ, ਪੈਰ ਇਕੱਠੇ ਕਰ ਲਾ। ਵੇਖ, ਉਹ ਨਹੀਂ, ਬਦਮਾਸ਼ੀ ਨਹੀਂ ਕਰਨੀ ਰਾਜੇ, ਨਹੀਂ ਯਾਰ, ਸਾਵਧਾਨ ਹੋ।
ਸਾਵਧਾਨ।
ਚਲੋ। ਚਲੋ। ਇਹ ਧੁੱਪ ਪੈਂਦੀ ਹੈ ਯਾਰ ਤੇਰੇ ਤੇ। ਇੱਧਰ ਆ ਜਾ, ਇੱਧਰ ਆ ਜਾ, ਛਾਵੇਂ ਹੋ ਜਾ। ਇੱਥੇ ਮੂਹਰੇ ਖੜ ਮੇਰੇ, ਇੱਥੇ, ਇੱਥੇ ਸਾਹਮਣੇ ਮੂੰਹ ਕਰਕੇ ਚੱਲ।
ਬਾਈ।
ਉਹ ਤਾਂ ਹੁਣ ਬਸ ਕਰਤੀ ਉਹਨਾਂ ਨੇ ਤਾਂ ਸਪਰੇਅ, ਜਾਣਗੇ ਉਹਨਾਂ। ਚੱਲ। ਸ਼ਾਬਾਸ਼।
ਬਾਈ।
ਓਏ ਆਉਂਦਾ ਬਾਈ, ਇੱਥੇ ਹੀ ਆਊ, ਕਿਤੇ ਨਹੀਂ ਜਾਂਦਾ ਉਹ। ਇੱਕ ਆਹ ਬਾਈ ਆ ਗਿਆ ਤੇਰਾ, ਇੱਕ ਉਹ ਆ ਗਿਆ। ਬਾਈ ਬਾਈ ਫਿਰਦੇ ਆ, ਬਾਈ ਬਾਈ ਕਹਿੰਦੀ ਦੁਨੀਆ। ਹੈਂ?
ਹਾਂ ਬਾਈ, ਬਾਈ।
ਦਮ ਚੜ੍ਹਿਆ ਪਿਆ ਇਹਦਾ।
ਹੋਰ ਇੱਥੇ ਬੈਠਾ ਹੀ ਨਾ ਇੱਕ ਦੂਜੀ ਕੁਰਸੀ ਤੇ ਲੱਤਾਂ।
ਹਾਂ, ਜਿਵੇਂ ਡਾਕ ਘਰ 'ਚ ਬਾਬੂ ਬੈਠੇ ਹੁੰਦੇ, ਐਂ ਬੈਠਾ ਸੀ।
ਕੁਛ ਕੁਛ ਹੋਈ ਜਾਂਦਾ ਆਪਣਾ।
ਚੱਲ ਲਾ ਲਾ ਜੀ, ਹੁਣ ਬਾਈ ਦਾ ਕੰਮ ਕਰਦਾ। ਸ਼ਾਬਾਸ਼, ਸ਼ਾਬਾਸ਼। ਰਾਜਵਿੰਦਰ ਸਿੰਘ ਡੰਬਲ ਲਗਾਉਂਦਾ ਹੋਇਆ ਔਰ ਵਿੱਚ ਠੱਗੀ ਵੀ ਮਾਰਦਾ ਹੋਇਆ, ਕੱਟ ਵੀ ਮਾਰਦਾ ਹੋਇਆ। ਸ਼ਾਬਾਸ਼।
ਬਾਈ ਬਾਈ।
ਬਾਏ ਬਾਏ ਕਰ ਦਿਆ, ਬਸ ਜਾਣ ਦੇ ਤੂੰ, ਲਾ ਲਾ। ਸ਼ਾਬਾਸ਼, ਸ਼ਾਬਾਸ਼। ਰਾਜੇ, ਹੁਣ ਠੰਡ ਆ ਗਈ, ਹੁਣ ਪ੍ਰੈਕਟਿਸ ਫੁੱਲ ਕਰਿਆ ਕਰ। ਟਾਇਰ ਵੀ ਪਾਉਣੇ ਤੇਰੇ ਮਗਰ, ਹੁਣ ਟਾਇਰ ਪਾਇਆ ਕਰਾਂਗੇ। ਇੱਧਰਲੀ ਬਾਂਹ ਨਾ ਫੜ ਲਾ ਹੁਣ। ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ ਗਾ, ਕੁਛ ਨਹੀਂ, ਲਾਈ ਚੱਲ। ਸ਼ਾਬਾਸ਼।
ਵਾਹ ਬਾਈ ਵਾਹ, ਵਾਹ ਬਈ ਵਾਹ ਰਾਜੇ। ਸਾਹ ਲੈ ਲਾ, ਕੋਈ ਨਹੀਂ, ਚੱਲ ਚੱਲ, ਥੱਲੜੇ ਲਾ ਲਾ, ਥੱਲੜੇ ਲਾ ਲਾ। ਹਾਂ, ਵਾਹ ਬਾਈ ਵਾਹ। ਹਿੱਲਣਾ, ਹਿੱਲਣਾ। ਗਿਆ ਭਰਾ ਤੇਰਾ ਗਿਆ। ਚੱਲ, ਚੱਲ, ਕੋਈ ਨਹੀਂ, ਤੂੰ ਦੱਬੀ ਆ ਗੱਲੇ। ਆਹ। ਕੀ ਦੁਖਦਾ? ਪਖੰਡ?
ਨਹੀਂ, ਢੂਈ ਦੁਖਦੀ ਆ।
ਹਾਂ, ਢੂਈ ਦੁਖਦੀ ਤੇਰੀ, ਇੱਥੇ ਬੁੱਢਾ ਹੋ ਗਿਆ ਤੂੰ। ਲਾ ਲਾ ਯਾਰ। ਹਾਂ। ਚੱਲ ਲਾ ਲਾ ਫਿਰ, ਲਾ ਕੇ ਰੱਖ ਦੀਂ, ਕੋਈ ਨਹੀਂ, ਥੋੜ੍ਹੇ ਲਾ ਲਾ ਹੋਰ। ਬੈਲਟ ਬੰਨ੍ਹਿਆ ਕਰ। ਓ ਮੇਰੇ ਮਾਰੇਗਾ ਕੁੱਤਿਆ ਬੰਦਿਆ।
ਪਾਪਾ ਲੱਗ ਗਿਆ।
ਹਾਂ। ਲਿਆ ਕੁਰਸੀ ਲਿਆ। ਸੁਣਾ ਮਿੱਤਰਾਂ ਦੋਸਤਾਂ ਨੂੰ ਗੱਲ ਸੁਣਾ ਕੋਈ ਆ।
ਹੁਣ ਹੋਟਲ।
ਹੋਟਲ ਜਾਣ ਨੂੰ ਬੜਾ ਜੀ ਕਰਦਾ ਰਾਜੇ ਦਾ।
ਤੇ ਪਾਰਟੀ ਕਰਨੀ ਐ।
ਪਾਰਟੀ ਕਰਾਂਗੇ, ਕੋਈ ਨਹੀਂ। ਪਾਰਟੀ ਕਰ ਦਿਆਂਗੇ ਆਪਾਂ, ਬੇਫਿਕਰ ਰਹਿ ਤੂੰ।
ਸਤਿ ਸ਼੍ਰੀ ਅਕਾਲ ਦੋਸਤ। ਮੇਰਾ ਚਾਚਾ ਕਰਦਾ ਖਰਾਬ।
ਚਾਚਾ ਖਰਾਬ ਕਰਦਾ।
ਹਾਂ।
ਕੋਈ ਨਹੀਂ ਪੁੱਤ, ਚਾਚਾ ਇੰਨੇ ਲਾਡ ਲਡਾਉਂਦਾ, ਚਾਚਾ ਪਿਆਰ ਕਰਦਾ, ਚਾਚੇ ਨੇ ਫਰੂਟ ਖਵਾਏ ਹੁਣੇ, ਛਿੱਲ ਕੇ, ਬੀਜ ਕੱਢ ਕੇ ਵਧੀਆ ਫਰੂਟ ਖਵਾਏ ਚਾਚੇ, ਸ਼ਲਗਮ ਖਵਾਏ ਚਾਚੇ ਨੇ, ਤੇ ਚਾਚਾ ਲੜਦਾ। ਕੋਈ ਨਹੀਂ ਪੁੱਤਰ ਮੇਰਿਆ, ਕਲਯੁੱਗ ਆ ਸਾਲਾ, ਤਾਂਹੀਓਂ ਤਾਂ ਐਸ ਕਰਕੇ ਐਂ ਕਰਦੇ ਆ ਨਾ।
ਚਾਚਾ ਭਤੀਜਾ ਕਰਦੇ ਖਰਾਬ।
ਹਾਂ, ਖਰਾਬ ਕਰਦੇ ਆ। ਕੋਈ ਨਹੀਂ, ਕਰਦੇ ਆਂ ਆਪਾਂ ਗੱਲ ਚਾਚੇ ਭਤੀਜੇ ਨਾਲ।
ਆਈਡੀਆ, ਉਹਨੂੰ ਪਲਾਨ ਬਣਾਉਣਾ ਆ ਅਮਰੀਕੇ ਨੂੰ।
ਅਮਰੀਕੇ ਨੂੰ?
ਹਾਂ।
ਅਮਰੀਕੇ ਨੂੰ ਨਹੀਂ ਯਾਰ, ਅਮਰੀਕਾ ਤਾਬੇ ਨਹੀਂ ਆਉਂਦਾ ਆਪਣੇ, ਬੰਦਾ ਭੈੜਾ ਉਹ।
ਭਾਈ, ਅਮਰੀਕਾ, ਓ ਅਮਰੀਕਾ ਭਾਈ। ਇੱਥੇ ਆ।
ਹਾਂਜੀ।
ਨਾ ਪਲਾਨ ਆ ਇਹਦਾ।
ਹਾਂਜੀ।
ਚਾਚੇ ਦਾ ਪਲਾਨ ਆ।
ਹਾਂ।
ਇਹਦਾ ਪਲਾਨ ਆ।
ਕੱਲ੍ਹ ਲੈ ਗਏ ਸੀ। ਬਾਲਾਂ ਲੈ ਕੇ ਜਾਣਾ ਸੀ, ਮੁੱਕ ਲੱਗ ਜੂਗੀ।
ਚਾਚੇ ਦਾ ਪਲਾਨ ਆ।
ਕੀ ਕਹਿੰਦਾ ਪਲਾਨ ਚਾਚੇ ਦਾ?
ਤੇ ਬਣਾ।
ਦੱਸ ਦੇ।
ਬਣਾ ਲੈਂਦੇ ਆ, ਕੋਈ ਨਹੀਂ।
ਫਿਰ ਬਣਾਉਣੇ ਪੁੱਤ।
ਤੈਨੂੰ ਤੂੰ ਮੱਛਰਾ।
ਲੰਘ ਜਾ, ਲੰਘ ਜਾ ਬਾਈ।
ਹੁਣੇ ਕਰੀ ਹੈ ਬਾਈ, ਇੱਥੇ ਤਾਂ ਨਹੀਂ ਕਰੀ ਹੋਣੀ ਗੀ, ਪਰ ਉਹ ਕਣਕ ਵੱਡੀ ਵੱਡੀ ਚ ਕਰੀ ਹੈ, ਜਿਹੜੀ ਆ ਵੱਡੀ ਵੱਡੀ ਹੈ। ਅਮਰੀਕੀ ਦੇ ਜਵਾਕ ਹੈ।
ਤੂੰ ਮੱਛ ਡਾਂਗਾਂ ਭਾਲਦਾ।
ਚੱਲ ਡੰਬਲ ਚੱਕ। ਐਂ ਨਾ ਕਿਹਾ ਕਰ, ਤੈਥੋਂ ਵੱਡਾ ਉਹ। ਡਾਂਗਾਂ ਭਾਲਦਾ, ਤੈਨੂੰ ਡਾਂਗਾਂ ਸਿੱਟ ਲੇ ਕੋਈ ਫੇਰ, ਮਾਰ ਮਾਰ ਡਾਂਗਾਂ ਤੇਰੀ ਕੱਢ ਦੇ ਧੁੱਕੀ ਫੇਰ। ਹੈਂ? ਚਾਚੇ ਚੂਚਿਆਂ ਨੇ ਨਹੀਂ ਛਡਾਉਣਾ, ਨਾ ਤੇਰੇ ਪਾਪਿਆਂ ਪੂਪਿਆਂ ਨੇ ਛਡਾਉਣਾ, ਅਗਲੇ ਮਾਰ ਮਾਰ ਕੇ ਬੰਬਾ ਬਣਾ ਦਿੰਦੇ ਹੁੰਦੇ ਆ।
ਅੱਛਾ।
ਹਾਂ।
ਚੱਲ ਬਣਾ ਦਾ।
ਹਾਂ, ਤੈਨੂੰ ਬਣਾਊਂ ਆ।
ਮੈਂ ਡਰਦਾ ਨਹੀਂ।
ਡਰਦਾ ਕਿਉਂ ਨਹੀਂ ਗਾ ਤੂੰ? ਤੂੰ ਤਾਂ ਭਰੇਗਾ ਪਾਣੀ, ਡਰਦਾ ਨਹੀਂ ਤੂੰ।
ਬੱਬਰ ਸ਼ੇਰ ਹੈ, ਬੱਬਰ ਸ਼ੇਰ।
ਹਾਂ, ਡਰਦਾ ਨਹੀਂ ਤੂੰ। ਵੇ ਕਿੱਡਾ ਬੱਬਰ ਸ਼ੇਰ ਏ। ਚੱਲ ਇਧਰ ਆ। ਓ ਡੰਬਲ ਚੱਕ। ਵੇਖ ਲਿਆ ਯਾਰ, ਇਹਨੂੰ ਕੀ ਬਾਗੀ ਹੋ ਜਾਂਦਾ ਇਹ ਮੈਥੋਂ ਤਾਂ।
ਉਹ ਨਾਲੇ ਤੂੰ ਮੈਨੂੰ ਕੁੱਟੂਗਾ ਸਾਲਾ ਉਹ ਲਾਭਾ। ਉਹ ਕਿਸੇ ਨੂੰ ਛਡਾਉਣਾ ਨਹੀਂ। ਪਾਪੇ ਨੇ ਵੀ ਜਾ ਵੜਨਾ ਕਿਸੇ ਪਾਪੇ ਨੇ।
ਮੈਂ ਦੋਹਾਂ ਨੂੰ ਢਾਹ ਲੂੰਗਾ, ਵੇਖ ਲਓ।
ਉਹ ਡੱਬਾ ਲਾ ਲਾ, ਮੈਂ ਬੂਟ ਧੋਵਾਂ।
ਆ ਚੱਕ ਯਾਰ ਡੰਬਲ ਰਾਜੇ ਯਾਰ, ਡੰਬਲ ਲਾ ਯਾਰ। ਟਾਈਮ ਹੋ ਗਿਆ ਆਪਣਾ, ਚੱਲਾਂਗੇ ਫਿਰ, ਸੈੱਟ ਰਹਿ ਗਿਆ ਇੱਕ। ਇਧਰੋਂ ਵੀ ਮਿੰਟ 6-7 ਰਹਿ ਗਏ।
ਚੱਲ ਮੈਂ ਖਾਵਾਂਗੇ।
ਉਹ ਬਹੁਤ ਕੁਛ ਖਾ ਲਿਆ ਹੁਣ ਆਪਾਂ, ਚੱਕ ਤੂੰ ਆਹ। ਕਿੰਨਾ ਦਾ ਕੁਛ ਖਾ ਲਿਆ, ਕਿੰਨੂ ਖਾ ਲਏ, ਫਰੂਟ ਖਾ ਲਏ, ਸ਼ਲਗਮ ਖਾ ਲਿਆ, ਹੋਰ ਕੀ ਖਾਣਾ ਹੈ? ਇਧਰ ਆ, ਇਧਰ ਆ। ਰਾਜੇ ਬਾਈ, ਪਰੇਸ਼ਾਨ ਨਾ ਕਰ ਮੈਨੂੰ ਯਾਰ।
ਲੈ, ਖਵਾ।
ਖਵਾ ਦੂੰਗਾ, ਰੱਖ ਦੇ ਇੱਥੇ, ਪਲੇਟ ਰੱਖ ਦੇ। ਚੱਲ ਭੱਜ ਜਾ, ਲਾਸ ਡੰਬਲ। ਲਾਓ ਡੰਬਲ, ਲਾਓ ਡੰਬਲ। ਚੱਕ, ਸ਼ਾਬਾਸ਼, ਬੋਲ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਪਾਠ ਕਰਨ ਨਾਲ ਪਾਠ। ਉਹ ਵੀ ਬਾਬੇ ਵੀ ਚੱਲ ਪਏ ਗੁਰਦੁਆਰਾ ਸਾਹਿਬ। ਆਵਾਜ਼ ਆਉਣ ਲੱਗ ਗਈ ਨਾ। ਵਾਹ ਵੀ ਵਾਹ, ਵਾਹ ਵੀ ਵਾਹ, ਸ਼ਾਬਾਸ਼। ਰਾਜੇ ਜਾਣ ਜਾਣ ਕੇ ਲੱਤਾਂ ਚੌੜੀਆਂ, ਲੱਤਾਂ ਇਕੱਠੀਆਂ ਕਰ ਲਾ ਰਾਜੇ ਯਾਰ, ਐ ਨਾ ਕਰ ਪਰੇਸ਼ਾਨ ਮੈਨੂੰ।
ਸਾਵਧਾਨ।
ਹਾਂ, ਸਾਵਧਾਨ। ਚੱਲ। ਚਲੋ, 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 ਸ਼ਾਬਾਸ਼। ਚਲੋ, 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 ਖਵਾਊਂਗਾ ਤੈਨੂੰ। ਮੈਂ ਅਮਰੂਦ ਵੀ ਲਿਆਉਣਾ ਤੋੜ ਕੇ ਉਧਰੋਂ, ਅਮਰੂਦ ਤੇ ਚੀਕੂ ਲਿਆਊਂ। ਚੱਲ ਯਾਰ, ਲਾ ਰਾਜੇ। ਹਾਂ, ਸ਼ਾਬਾਸ਼। ਮੈਂ ਤੇਰੇ ਡੈਡੀ ਨਾਲ ਕਰਦਾ ਗੱਲ, ਇੱਕ ਲੱਤ ਨੂੰ ਰੱਸੀ ਪਾਇਆ ਕਰੂੰਗਾ ਤੇਰੇ, ਫਿਰ ਤੂੰ ਭੱਜਦਾ ਨਹੀਂਗਾ। ਰੱਸੀ ਪਾ ਕੇ ਇੱਥੇ ਰੱਖ ਕੇ ਰੱਖਿਆ ਕਰੂੰਗਾ ਫਿਰ। ਹੁਣ ਤੂੰ ਮੈਨੂੰ ਤਗੜਾ ਹੋ ਗਿਆ, ਮੈਂ ਬੁੱਢਾ ਬੰਦਾ, ਤੂੰ ਭੱਜ ਜਾਨਾ ਮੈਥੋਂ।
ਹੈਂ? ਨਹੀਂ ਯਾਰ ਰਾਜੇ, ਬਿਲਕੁਲ ਹੀ ਬਹੁਤ ਗਲਤ ਗੱਲ ਆ ਤੇਰੇ ਵਾਸਤੇ।
ਲਾਤਾ। ਚੱਲ ਖਵਾ ਕਿੰਨੂ।
ਬਹੁਤ ਗਲਤ, ਬਹੁਤ ਗਲਤ ਲਾਇਆ ਯਾਰ, ਪੂਰੇ ਨਹੀਂ ਲਾਏ ਰਾਜੇ ਯਾਰ।
ਲਾਤਾ, ਐਵੇਂ ਕੀ ਕੀਤਾ ਨਾ?
ਨਹੀਂ, ਐਵੇਂ ਕਿਉਂ ਕਰਦਾ ਹੁੰਦਾ? ਮੈਂ ਝੂਠ ਬੋਲਦਾ ਯਾਰ, ਇੰਨਾ ਵੱਡਾ ਬੰਦਾ। ਤੂੰ ਗੱਪੀ ਹੈਗਾ।
ਤੇ ਖਵਾ ਦੇ ਕਿੰਨੂ ਪੀਸ।
ਨਹੀਂ, ਮੈਂ ਨਹੀਂ ਕੁਛ ਕਰਨਾ ਗਾ ਜਿੰਨਾ ਚਿਰ।
ਨਾ, ਨਾ, ਨਾ।
10 ਇੱਧਰ, 10 ਇੱਧਰ ਲਾ ਦੇ, 10 ਇੱਧਰ, 10 ਇੱਧਰ, ਐ ਲਾ ਦੇ, ਚੱਲ ਬਸ। ਫੇਰ ਗਿਣਤੀ ਸਹੀ ਕਰੀਂ, ਤੂੰ ਆਪ ਹੀ ਗਿਣਤੀ ਕਰਨੀ ਹੈ, ਠੀਕ ਹੈ? ਚੱਲ ਚੱਕ।
ਫੇਰ ਤੂੰ ਖਵਾ ਦੇਂਗਾ ਕਿੰਨੂ?
ਹਾਂ, ਫਿਰ ਖਵਾ ਦੂੰਗਾ। ਫਿਰ ਕਿੰਨੂ ਛਿੱਲ ਕੇ ਦੇਊਂ ਤੈਨੂੰ ਬਸ, ਠੀਕ ਹੈ?
ਮੈਂ ਆ ਵੀ ਖਾਊਂਗਾ।
ਚੰਗਾ। ਚੱਲ, ਸ਼ਾਬਾਸ਼।
1।
ਪੈਰ ਇਕੱਠੇ ਕਰ, ਸਾਵਧਾਨ ਹੋ, ਸਾਵਧਾਨ। ਬੇ ਅੜੀਆਂ ਨਾ ਕਰਿਆ ਕਰ ਰਾਜੇ, ਤੂੰ ਬੇ ਬਦਮਾਸ਼ੀ ਕਰਦਾ ਮੇਰੇ ਕੋਲੇ ਯਾਰ।
2।
ਐ ਨਹੀਂ ਕਰਨਾ ਯਾਰ ਫਿਰ। 1।
1, 2, 3, 4, 5, 6, 7, 8, 9, 10।
2, ਕਿੱਥੇ 9, 10? 7 ਹੋਈਆਂ, 6।
2, ਨਹੀਂ, ਸਹੀ ਆ।
1, 2,
4, 5, 6, 7, 8, 9, 10।
ਆਹ।
1, 2, 3, 4।
ਰਾਜੇ ਯਾਰ, ਘਪਲਾ ਨਹੀਂ ਕਰਨਾ ਗਾ ਯਾਰ।
5, 6, 7, 8, 9, 10। 1, 2, 3, 4, 5, 6।
10 ਕਿੱਥੇ ਹੋ ਗਏ? ਤਿੰਨ ਲਾ ਕੇ 10 ਕਰ ਦਿੰਦਾ ਯਾਰ ਰਾਜੇ, ਤੂੰ ਕਮਾਲ ਦਾ ਬੰਦਾ ਯਾਰ।
1, 2, 3, 4, 5।
ਮੈਂ ਤੇਰੇ ਆਖੇ ਕਦੇ live ਨਹੀਂ ਹੋਣਾ ਜੇ ਤੂੰ ਐਂ ਕਰੇਂਗਾ ਤਾਂ।
ਹੋ ਜਾ ਗੁੱਸਾ।
ਹੋਰ ਗੁੱਸਾ ਤਾਂ ਹੋ ਹੀ ਗਿਆ ਮੈਂ ਫਿਰ। ਯਾਰ ਅਮਰੀਕਾ ਸਮਝਾ ਇਹਨੂੰ ਆਪਾਂ।
ਮੇਰੇ ਯਾਰ।
ਆ ਲੈ ਲਾ, ਲੈ ਖਾ ਲਾ।
ਆਖਿਆ ਮੈਂ ਨਾਲ ਤੈਨੂੰ ਕੁੱਟੂ, ਨਾਲੇ ਮੈਨੂੰ ਕੁੱਟੂਗਾ। ਦੋਵਾਂ ਨੂੰ ਭੜਕਾਈ ਆਪਾਂ। ਪਾਪਾ ਹੀ ਕਹਿੰਦਾ।
ਚੱਲ ਕੋਈ ਨਹੀਂ, ਅੰਦਰ ਰੱਖ ਦੇ, ਅੰਦਰ ਰੱਖ ਦੇ, ਮੈਂ ਸਵੇਰੇ ਨਹੀਂ ਲੈ ਕੇ ਆਉਂਦਾ ਤੈਨੂੰ, ਘਰੇ ਰਹਿ ਆਪਦੇ। ਬਸ ਮੇਰੇ ਨਾਲ ਕੋਈ ਯਾਰੀ ਨਹੀਂ ਤੇਰੀ।
ਕਿਉਂ?
ਆਖੇ ਨੀ ਲੱਗਦਾ ਮੇਰੇ ਤੂੰ।
ਲੱਗਦਾ ਹੈ?
ਨਹੀਂ ਲੱਗਦਾ ਆਖੇ।
ਸੱਚੀ?
ਨਹੀਂ ਲੱਗਦਾ ਗਾ।
ਸੱਚੀ?
ਸੱਚੀ ਨਹੀਂ ਨਾ, ਝੂਠ ਮਾਰੀ ਜਾਨਾ ਤੂੰ।
ਸੱਚੀ ਆਖੇ ਮੈਂ, ਸੱਚੀ ਆਖੇ ਲੱਗਦਾ ਹੈ?
ਨਹੀਂ ਲੱਗਦਾ ਗਾ।
ਕਸਮ ਖਾਨਾ।
ਕਸਮ ਖਾਨਾ ਤੂੰ, ਖਾਨਾ ਕਸਮ, ਸਹੁਰਾ ਥੱਥਾ ਜਿਹਾ। ਖਾਂਦਾ ਕਸਮ।
मैं माँ का कसम करना नहीं खाता।
ਕੋਈ ਕੁੱਤਿਆ, ਸਹੁੰਆਂ ਨਹੀਂ ਖਾਈ ਦੀਆਂ ਹੁੰਦੀਆਂ।
ਸਹੁੰਆਂ ਨਹੀਂ ਖਾਈ ਦੀਆਂ ਹੁੰਦੀਆਂ ਗੀਆਂ।
ਅਮਰੀਕੇ ਦੀ ਕਸਮ ਖਾਨਾ ਮੈਂ, ਸਹੀ ਕਰੂੰਗਾ।
ਅਮਰੀਕੇ ਦੀ ਕਸਮ ਕਿਉਂ ਖਾਨਾ? ਅਮਰੀਕੇ ਦੇ ਆ ਵਿਚਾਰੇ ਦੇ ਨਿੱਕੇ ਨਿੱਕੇ ਜਵਾਕ ਆ, ਉਹਦੀ ਸਹੁੰ ਕਿਉਂ ਖਾਨਾ ਤੂੰ? ਬੜਾ ਤੇਜ਼ ਬੰਦਾ ਤੂੰ, ਇਹ ਕਿਸੇ ਦੀ ਕਸਮ ਖਾਈ ਜਾਂਦਾ ਹੈਂ?
ਹਾਂ।
ਕਿਸੇ ਦੀ ਕਸਮ ਖਾਈ ਜਾਂਦਾ ਤੂੰ।
ਅਮਰੀਕੇ ਨੂੰ ਖਤਮ ਕਰਨਾ, ਸਹੀ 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 ਕਰੂੰਗਾ ਗਿਣਤੀ ਮੈਂ।
ਨਹੀਂ ਸਹੀ ਕਰਦਾ ਤੂੰ ਗਿਣਤੀ, ਤੂੰ ਗੱਪੀ ਹੈਗਾ, ਗੱਪ ਮਾਰੀ ਜਾਂਦਾ।
ਨਾ ਨਾ ਨਾ, ਮੈਂ ਕਿਹਾ ਗੱਪੀ, ਮੈਂ ਸਹੀ ਕਰੂੰਗਾ ਗਿਣਤੀ ਬਸ।
ਨਹੀਂ ਨਹੀਂ, ਗੱਪੀ ਆ ਤੂੰ ਯਾਰ।
ਨਾ ਨਾ ਨਾ, ਨਹੀਂ ਨਹੀਂ ਨਹੀਂ, ਮੈਂ ਸਹੀ ਕਰੂੰਗਾ ਗਿਣਤੀ।
ਬਸ ਨਾ ਸਵੇਰੇ ਮੇਰੇ ਨਾਲ ਯਾਰੀ ਕੋਈ, ਨਾ ਤੈਨੂੰ ਮੈਂ ਪਾਰਕ ਲੈ ਕੇ ਜਾਵਾਂ, ਨਾ ਕਿਤੇ ਨਹੀਂ ਲੈ ਕੇ ਜਾਂਦਾ, ਨਾ ਖੇਤ ਲੈ ਕੇ ਆਵਾਂ।
ਕਿਉਂ?
ਮੈਂ ਲੈ ਕੇ ਨਹੀਂ ਜਾਂਦਾ ਹੈਗਾ।
ਦੱਸ ਕਿਉਂ ਨਹੀਂ ਆਣਾ ਲੈ ਕੇ?
ਮੈਂ ਉਹ ਗਿਆਨੀ ਹੋਰਾਂ ਨੂੰ ਮੁੰਡੇ, ਉਹ ਮੇਰੇ ਬੇਲੀ ਹੈਗੇ, ਉਹਨਾਂ ਨੂੰ ਬਣਾ ਲੂੰਗਾ ਮੈਂ ਬੇਲੀ। ਤੇਰੇ ਨਾਲ ਕੋਈ ਦੋਸਤੀ ਨਹੀਂ ਆਪਣੀ।
ਕਿਉਂ?
ਤੂੰ ਆਖੇ ਨਹੀਂ ਲੱਗਦਾ ਚਾਚੇ ਦੇ ਆਪਦੇ ਦੇ ਯਾਰ।
ਮੈਂ ਠੰਡਾ ਹੈ।
ਕਿਤੇ ਆਪਦੇ ਚਾਚੇ ਨੂੰ ਕਹਿਣਾ ਤੂੰ ਮੈਨੂੰ ਚਾਚਾ ਕਹਿ, ਕਿਤੇ ਕੁਛ ਕਹਿਣਾ, ਕਿਤੇ ਕੁਛ ਕਹਿਣਾ।
ਤੂੰ ਪੱਟੀ ਸਾ।
ਲੈ ਮੈਂ ਭਤੀਜਾ, ਮੈਂ ਚਾਚਾ ਤੇਰਾ ਕੰਜਰ ਦਿਆ।
ਹਾਂ, ਚਾਚਾ ਹੀ ਹੈ ਪੱਟੀ ਸਾ।
ਚੱਲ ਮੈਂ ਭਤੀਜਾ ਬਣ ਜਾਂਦਾ। ਚਲੋ ਚਾਚਾ ਜੀ, ਐਂ ਕਰੋ, ਪਾਠ ਸੁਣਾਓ ਪਾਠ। ਟੋਪੀ ਲਓ, ਟੋਪੀ ਲਓ, ਪਹਿਲਾਂ ਟੋਪੀ ਲਓ ਸਿਰ ਤੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲੂ ਲਾਲ।
ਕਾਲ ਮੂਰਤ। ਹਾਂ।
ਜਪ।
ਅਜੂਨੀ ਸੈਭੰ। ਦੰਦੀਆਂ ਨਹੀਂ ਕੱਢਣੀਆਂ।
ਹੈਪੀ ਸੱਤ ਨਕਟੀ ਸੱਤ।
ਹਾਂ।
ਮੈਂ ਗੀਤਾ ਪਤੇ।
ਹਾਂ।
ਮੈਂ ਮਹਾਰਾਸ਼ਟਰ।
ਇੱਕ ਓੰਕਾਰ ਦਾ ਮਤਲਬ ਰੱਬ ਇੱਕ ਹੈ। ਰੱਬ ਥਾਂ ਥਾਂ ਨਹੀਂ ਗਾ, ਇੱਕ ਹੀ ਥਾਂ ਹੁੰਦਾ, ਬੰਦੇ ਦੇ ਇਨਸਾਨੀਅਤ 'ਚ ਹੀ ਹੈ।
ਪਾਪਾ ਬੋਲ।
ਉੱਥੇ ਬਹਿ ਜਾ।
ਮੈਂ ਦੱਸਿਆ ਨਾ। ਪਾਪਾ ਬੋਲ, ਗੁੱਸਾ ਕਿਉਂ ਹੋਣਾ ਦੱਸ?
ਗੁੱਸੇ ਵਾਲੀ ਗੱਲਾਂ ਕਰਦਾ ਯਾਰ ਤੂੰ। ਨਾ ਤੇਰਾ ਵਿਆਹ ਕਰਨਾ ਮੈਂ, ਬਸ ਤੈਨੂੰ ਛੜਾ ਹੀ ਰੱਖਣਾ।
ਨਹੀਂ ਨਹੀਂ, ਮੈਂ ਵਿਆਹ ਕਰੂੰਗਾ ਕੁੜੀ ਨੂੰ ਉਹਦੀ।
ਕਰੇਗਾ ਤੈਨੂੰ ਮੈਂ ਕਰਾਉਣਾ ਹੀ ਨਹੀਂ ਤੇਰਾ ਵਿਆਹ, ਨਹੀਂ ਕਰਾਉਣਾ ਮੈਂ। ਮੈਂ ਨਹੀਂ ਕਰਾਉਣਾ ਤੇਰਾ ਵਿਆਹ।
ਮੈਂ ਹੋ ਜੂ ਐਸੇ ਐਸੇ ਮੈਂ ਹੋ ਗਿਆ ਵੱਡਾ।
ਹੈਂ?
ਔਰ ਮੈਂ ਹੋ ਗਿਆ, ਮੈਂ ਵੱਡਾ ਹੋ ਗਿਆ ਮੈਂ।
ਹਾਂ।
ਫਿਰ ਵਿਆਹ ਹੋ ਜੂਗਾ ਮੇਰਾ।
ਐਵੇਂ ਹੋ ਜੂਗਾ? ਮੈਂ ਕਹੂੰ ਇਹਨੂੰ ਕਰੋ ਹੀ ਨਾ ਰਿਸ਼ਤਾ, ਇਹ ਤਾਂ ਗੱਪੀ ਹੈਗਾ, ਮੈਂ ਉਦੋਂ ਝੂਠ ਮਾਰਦਾ ਇਹ।
ਕਿਉਂ?
ਬਹੂ ਨੂੰ ਪਿਆਰ ਕਰੇਗਾ ਕਿ ਨਹੀਂ ਕਰਦਾ?
ਕਰੂੰਗਾ ਪਿਆਰ।
ਅੱਛਾ, ਕੁੱਟਦਾ ਨਹੀਂ ਉਹਨੂੰ?
ਨਾ।
ਕੁੱਟਦਾ ਮਾਰਦਾ ਨਹੀਂ? ਲੜਾਈ ਨਹੀਂ ਕਰਦਾ? ਤੇ ਤੂੰ ਸ਼ਰਾਬ ਸ਼ਰਾਬ ਕੀ ਕਰਦਾ ਹੁੰਦਾ?
ਤੂੰ ਸਿਖਾਉਣਾ।
ਮੈਂ ਨਾ ਸਿਖਾਉਣਾ ਹੈ।
ਤੂੰ ਆਖਿਆ ਸੀ ਚਾਹ ਪੀਵਾਂਗੇ।
ਉਹ ਤਾਂ ਤੇਰੇ ਵਿਆਹ ਵੇਲੇ ਆਖਿਆ ਸੀ।
ਹਾਂ।
ਤੇ ਵਿਆਹ ਵੇਲੇ ਪੀ ਲਾਂਗੇ, ਕੀ ਹੁੰਦਾ? ਮੈਂ ਤਾਂ ਪੀ ਲੂੰਗਾ ਨਾ, ਤੂੰ ਨਾ ਪੀ।
ਠੀਕ ਹੈ, ਤੂੰ ਪੀ ਲਈਂ।
ਚੰਗਾ।
ਚਾਹ ਪਿਆ ਕੇ ਤੈਨੂੰ ਢਾਊਂਗਾ।
ਮੈਨੂੰ ਢਾਏਗਾ?
ਹਾਂ।
ਐ ਮੈਨੂੰ ਨਾ ਢਾਈਂ ਯਾਰ, ਆਪਣੀ ਤਾਂ ਯਾਰੀ ਹੈ ਯਾਰ, ਮੈਂ ਤਾਂ ਵੇਖ ਲਾ ਕਿੰਨਾ ਪ੍ਰੇਮ ਕਰਦਾ ਤੈਨੂੰ, ਹੈਂ?
ਤੂੰ ਆ ਅਮਰੀਕਾ।
ਹਾਂ, ਮੈਂ ਤੈਨੂੰ ਕਿੰਨਾ ਤੇਰੀ ਕਰਦਾ, ਖਿਦਮਤ ਕਰਦਾ, ਤੇਰਾ ਕਿੰਨਾ ਪਿਆਰ ਕਰਦਾ, ਤੂੰ ਮੇਰੇ ਨਾਲ ਲੜਾਈ ਕਰਦਾ ਹੈ।
ਤੂੰ ਆ ਅਮਰੀਕਾ।
ਚੱਲ ਆ ਪਾ ਕੱਪੜੇ ਪਾ। ਅਮਰੀਕਾ ਉਹ ਫਿਰਦਾ, ਮੈਂ ਨਹੀਂ ਅਮਰੀਕਾ। ਤੂੰ ਮੇਰਾ ਚਾਚਾ ਕਿ ਮੈਂ ਤੇਰਾ ਚਾਚਾ?
ਮੈਂ ਹਾਂ।
ਕੀ ਹੈ ਤੂੰ?
ਚਾਚਾ।
ਤੂੰ ਚਾਚਾ, ਠੀਕ ਹੈ।
ਤੂੰ ਭਤੀਜਾ।
ਚੱਲ ਠੀਕ ਹੈ।
ਛੋਟਾ।
ਛੋਟਾ ਸਾਲਿਆ, ਮੈਂ ਕੁੱਤੇ ਦਾ ਬੱਚਾ ਐਡਾ ਕੁ। ਮੈਂ 6 ਫੁੱਟ ਤੋਂ ਉੱਤੇ ਬੰਦਾ, ਤੈਨੂੰ ਚਾੜਾ ਛੋਟਾ ਦੀਂਹਦਾ ਮੈਂ?
ਏਦਾਂ ਹੀ ਆ ਬਸ।
ਐਡਾ ਚਿੜੀ ਦਾ ਬੱਚਾ ਵਾਂ। ਆਲ੍ਹਣੇ ਚ ਡਿੱਗ ਪਿਆ ਸੀ। ਆਲ੍ਹਣੇ ਚ ਡਿੱਗ ਪਿਆ। ਤੂੰ ਤਾਂ ਬੱਚਾ।
ਇੰਨਾ ਹੀ ਹੁੰਦਾ।
ਇੰਨਾ ਕੀ ਹੈ ਮੈਂ? ਇਹ ਆਂਹਦਾ ਤੂੰ ਮੇਰਾ ਭਤੀਜਾ ਆਂਹਦਾ ਤੇ ਤੂੰ ਨਿੱਕਾ ਜਿਹਾ ਆਂਹਦਾ। ਮੈਂ ਕਿਹਾ ਮੈਂ ਕੁੱਤੀ ਦਾ ਬੱਚਾ ਵੀ ਐਡਾ ਕੁ। ਉਹ ਖਰਾਬ ਬੰਦਾ ਹੀ ਯਾਰ ਇਹ।
ਆਪਾਂ ਦੋਵਾਂ ਨੂੰ ਕੁੱਟੂ, ਆ ਕੇ ਹਟਿਆ ਅੱਗੇ ਮੈਨੂੰ ਉੱਥੇ ਮੈਂ ਰਾਜਾ ਤੰਗ ਕਰਦਾ ਮੈਂ।
ਮੈਂ ਤਾਂ ਨਾ ਰਾਜੇ ਨੂੰ ਵਾੜੋ ਅੰਦਰ ਯਾਰ, ਕੋਠੇ 'ਚ ਵਾੜੋ ਤੇ ਡਾਂਗਾਂ ਨਾ ਫੇਰ ਕੇ ਡਾਂਗ।
ਤੇ ਪਿਆਰੇ ਤੇ ਤਾਰੇ ਨੂੰ।
ਇਹਦਾ ਇਹਨੂੰ ਢਾਊ, ਚਾਹ ਪਿਆ ਕੇ ਢਾਊ ਤੈਨੂੰ।
ਐਵੇਂ ਢਾਓ ਮੈਨੂੰ।
ਮੈਂ ਭਰਾ ਹੋਵੇ ਕਿੱਡਾ। ਹਾਂ, ਬਾਪੂ ਨਹੀਂ, ਬਾਪੂ ਨਹੀਂ।
ਹਾਂ। ਇਹਨੂੰ ਸਵੇਰੇ ਆਈਂ, ਕਿਹਦੇ ਨਾਲ ਆਏਗਾ ਪੁੱਤ ਬਾਹਰ? ਮੈਂ ਲੈ ਕੇ ਨਹੀਂ ਆਉਣਾਗਾ, ਤੂੰ ਕੱਲਾ ਆ ਜੀਂ।
ਨਹੀਂ, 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 ਨਹੀਂ ਕਿਹਾ, ਨਹੀਂ ਕਿਹਾ।
ਹੈਂ?
ਨਹੀਂ ਕਿਹਾ।
ਸੌਰੀ ਮੰਗ ਫਿਰ ਚਾਚੇ ਤੋਂ।
ਸੌਰੀ।
ਕਹਿ ਮੇਰਾ ਚਾਚਾ ਤੂੰ ਹੀ ਹੈ।
ਮੈਂ ਹੀ ਆ ਚਾਚਾ।
ਸਾਲਿਆ ਚਾਚਾ ਮੈਂ ਆ ਤੇਰਾ, ਤੂੰ।
ਨਹੀਂ, ਨਹੀਂ, ਮੈਂ ਹੀ ਆ। ਛੋਟਾ ਭਤੀਜਾ।
ਕੌਣ?
ਚੰਗਾ ਕੰਮ ਕੀਤਾ ਰਾਜੇ।
ਮੈਂ ਭਤੀਜਾ ਭਤੂਜਾ ਨਹੀਂ ਬਣਦਾ ਤੇਰਾ, ਮੈਂ ਚਾਚਾ ਬਣੂੰਗਾ, ਹੈ ਹੀ ਜੋ ਚਾਚਾ।
ਨਹੀਂ, ਨਹੀਂ, ਮੈਂ ਚਾਚਾ। ਤੂੰ ਛੋਟਾ ਭਤੀਜਾ।
ਨਾ, ਮੈਂ ਚਾਚਾ ਹੀ ਬਣੂੰ ਬਾਈ। ਵੱਢ ਲਾ ਜੇ ਵੱਢਣਾ ਤਾਂ ਉਹ।
ਮੈਂ
ਚੱਲ ਸਵੇਰੇ ਵੱਢ ਲਈਂ ਯਾਰ ਲੂਸਣ ਘੋੜੀਆਂ ਵਾਸਤੇ।
ਚਾਚਾ।
ਚੱਲ ਯਾਰ ਚਾਚਾ ਬਣ ਜਾ ਤੂੰ, ਬਣ ਬੁਣ ਜਾ।
ਕਿੰਨੇ ਨੇ ਲਾਈਕ ਕਰਤਾ?
10 ਜਣੇ ਵੇਖੀ ਜਾਂਦੇ ਹੁਣ।
ਆਪਾਂ ਨੂੰ ਸਪਰੇਅ ਕਰਦੇ ਨੂੰ ਕਿੰਨੇ?
ਰਾਜੇ ਯਾਰ, ਐਂ ਨਾ ਕਰਿਆ ਕਰ।
ਮੈਂ ਕਿਹਾ ਇੰਨਾ ਨਾ, ਇੰਨਾ ਨਾ, ਇੱਦਾਂ ਦਾ।
ਹਾਂ, ਐਡਾ ਕਿਵੇਂ?
ਇੱਦਾਂ।
ਭਤੀਜਾ। ਠੀਕ ਹੈ।
ਕੁੱਤੇ ਦਾ ਬੱਚਾ।
ਹੈ ਬਈ, ਆਪਾਂ ਨੂੰ ਸਪਰੇਅ ਕਰ ਦੇਣ ਕਿੰਨੇ ਕਿੰਨੇ ਵੇਖਿਆ।
ਸਵੇਰੇ ਮੈਂ ਤੇਰੇ ਸਰ ਕੋਲੇ ਜਾਊਂਗਾ, ਉਹਨੂੰ ਕਹੂੰਗਾ ਰਾਜੇ ਦੀ ਬਦਮਾਸ਼ੀ ਜਿਹੀ ਕੱਢ ਯਾਰ।
ਬਚਾ ਉੱਤੇ ਹੀ ਪਾਉਣੇ ਹੁੰਦੇ ਆ।
ਹੈਂ ਬਾਈ, ਰਾਜੇ ਦੀ ਬਦਮਾਸ਼ੀ ਕਢਾ ਕੇ ਲਿਆਊਂਗਾ। ਕਿਤੇ ਆਂਹਦਾ ਮੇਰੀ ਮਾਂ ਨੂੰ ਭਾਬੀ ਨਾ ਕਹਿ। ਕਿਹਾ ਸੀ ਮੈਂ ਉਹਨੂੰ ਭਾਬੀ, ਭਾਬੀ ਕਹੂੰਗਾ ਜਾ ਕੇ।
ਕੌਣ ਸੀ ਇਹ?
ਮੈਂ ਜਾ ਕੇ ਅੱਜ ਭਾਬੀ ਕਹੂੰਗਾ।
ਮੈਂ ਆ ਜੂੰਗਾ ਗੁੱਸਾ।
ਮੇਰੀ ਲੱਗਦੀ ਭਾਬੀ ਐ ਜਦੋਂ।
ਮੈਂ ਗੁੱਸਾ ਆ ਜੂੰਗਾ ਹੁਣ।
ਉਹ ਕੰਜਰਾ, ਮੇਰੇ ਵੱਡੇ ਭਰਾ ਦੀ ਬਹੂ ਐ, ਮੇਰੀ ਭਾਬੀ ਲੱਗਦੀ ਆ ਉਹ।
ਭਾਬੀ ਹੁੰਦੀ ਆ। ਹਾਂ। ਮੇਰੀ।
ਤੇਰੀ ਤਾਂ ਮਾਂ, ਮੇਰੀ ਤਾਂ ਭਾਬੀ ਐ।
ਨਹੀਂ, ਨਾ, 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 ਨਹੀਂ ਹੁੰਦਾ।
ਓ ਯਾਰ ਰਾਜੇ, ਬਦਮਾਸ਼ੀ ਨਾ ਕਰਿਆ ਕਰ। ਵੇਖ, ਉਹ ਵੱਜੂ ਈ, ਉਹ ਤਾਰ ਵੱਜੂ ਲੱਤ ਤੇ, ਖੰਭੇ ਨਾਲ ਲੱਗੀ ਜਿਹੜੀ ਤਿੱਖੀ। ਚੱਲ ਪਾ ਜਾਕਟ ਜਿਹੀ, ਚੱਲੀਏ ਯਾਰ।
ਕਿਉਂ?
ਘਰੇ ਨਹੀਂ ਜਾਣਾ?
ਮੈਂ ਕੌਣ ਲਾਊਗਾ?
ਡੰਬਲ ਲਾ ਲਾ, ਚੱਲ ਲਾ।
ਐਵੇਂ ਮੈਨੂੰ ਲੜੀ ਜਾਣਾ।
ਨਹੀਂ ਲੜਦਾ ਯਾਰ, ਤੇਰੇ ਨਾਲ ਤਾਂ ਪਿਆਰ ਹੀ ਬੜਾ ਮੇਰਾ। ਤੇਰੇ ਨਾਲ ਕਦੋਂ ਲੜਿਆ ਕਿਤੇ ਮੈਂ, ਹੈਂ?
ਉੱਥੇ ਕੈਸੀ ਗਿਣਤੀ ਮੈਂ ਕਰਤਾ।
ਗਿਣਤੀ ਗਲਤ ਕਰਦਾ ਤੂੰ। ਚੱਲ ਲਾ 10 10, ਪਤਾ ਗਿਣਤੀ ਵੇਹਣੇ ਤੇਰੀ ਸਹੀ ਹੁੰਦੀ ਹੈ ਕਿ ਨਹੀਂ। ਚੱਲ ਚੱਲ, ਵੇ ਕਿੱਡੀ ਠੱਗੀ ਮਾਰੂ ਆ ਇਹ। 1, 2, 3, 3, ਇਹ 5 ਤੇ ਜਾ ਵੜਿਆ। 4 ਹੋਏ ਆ।
9, 10।
5, ਲੈ, ਇਹ 10 ਹੋ ਗਿਆ। ਅੱਧੀ ਵੱਢੀ ਆਉਂਦਾ ਇਹ ਤਾਂ ਬਾਈ। ਅੱਧ ਤੇ ਅੱਧ ਤੇ 10 ਕਰ ਦਿੰਦਾ ਇਹ ਤਾਂ।
6, 7, 8, 9, 10। 1, 2, 3, 4, 5, 6, 7, 8, 9, 10.
ਲੈ। 10 ਕਿਹੜੇ ਤੇਰੀ ਮਾਂ, ਮੇਰੇ ਮੂੰਹ ਚੋਂ ਹੋਰ ਗਾਲਾਂ ਸੁਣਦਾ, ਗਾਲਾਂ ਸੁਣਦਾ ਤੂੰ।
5, 6, 7, 8, 9, 10.
ਵੇਖ, ਵੇਖ ਕਿਵੇਂ ਬਤਾਰੂ ਵਾਂਗੂ ਕਰਦਾ ਓਏ। ਚੱਲ ਦੋਸਤਾਂ ਸ਼ੁਕਰੀਆ ਕਰਦੇ ਜਿਹੜੇ ਵੇਂਹਦੇ ਆ, ਧੰਨਵਾਦ ਕਰਦੇ, ਫਿਰ ਕੱਟਾਂਗੇ। ਕਰਦੇ।
ਕਿਉਂ?
ਸ਼ੁਕਰੀਆ ਕਰਦੇ, ਫਿਰ ਫੋਨ ਕੱਟਾਂਗੇ, ਲਾਈਵ ਚੱਲੀ ਜਾਂਦਾ ਏ।
ਸ਼ੁਕਰੀਆ।
ਜੇ ਹੱਥ ਬੰਨ੍ਹ ਕੇ ਜਿਵੇਂ ਕਰਦਾ ਹੁੰਦਾ ਕਰਦੇ। ਸ਼ੁਕਰੀਆ ਵੀਰ ਜੀ।